ਮੰਮੀ, ਜ਼ਿੰਦਗੀ 'ਚ ਤੈਨੂੰ ਸਭ ਤੋਂ ਜ਼ਿਆਦਾ ਡਰ ਕਿਹੜੀ ਚੀਜ਼ ਤੋਂ ਲੱਗਦਾ?
ਸਭ ਤੋਂ ਜ਼ਿਆਦਾ ਡਰ ਲੱਗਦਾ ਮੈਨੂੰ ਜ਼ਿੰਦਗੀ 'ਚ ਉਸ ਟਾਈਮ ਤੋਂ ਡਰ ਲੱਗਦਾ ਜਦੋਂ ਮੈਂ ਬੁੱਢੀ ਹੋ ਜੂੰਗੀ ਤੇ ਮੇਰਾ ਮੰਜਾ ਕਿਸੇ ਕੋਨੇ 'ਚ ਡੱਠਾ ਹੋਊਗਾ ਤੇ ਕੋਲੇ ਪਾਣੀ ਦੀ ਗੜਬੀ ਪਈ ਹੋਊ ਤੇ ਕੋਲ ਮੰਜੇ ਦੇ ਟੁੱਟੀਆਂ ਜਿਹੀਆਂ ਚੱਪਲਾਂ ਪਈਆਂ ਹੋਣਗੀਆਂ।
ਕਿਹੜੇ ਤੋਂ?
ਤੇ ਜਦੋਂ ਮੇਰੇ ਨੂੰਹਾਂ ਪੁੱਤ, ਜਿਵੇਂ ਕਿ ਤੁਸੀਂ ਸ਼ਹਿਰ ਬਾਜ਼ਾਰ ਜਾਇਆ ਕਰੋਗੇ ਤੇ ਤੁਸੀਂ 200 ਵਾਲਾ, 250 ਵਾਲਾ ਸੂਟ ਲਿਆਇਆ ਕਰੋਗੇ ਵੀ ਚੱਲ ਇਹਨੇ ਕਿਹੜਾ ਕਿਤੇ ਜਾਣਾ, ਤੇ ਟੁੱਟੀਆਂ ਚੱਪਲਾਂ ਮੇਰੇ ਮੰਜੇ ਕੋਲੇ ਤਾਂ ਪਈਆਂ ਹੋਇਆ ਕਰਨਗੀਆਂ ਵੀ ਇਹਨੇ ਕਿਹੜਾ ਕਿਤੇ ਜਾਣਾ। ਤੇ ਬੇਕਾਰ ਜਿਹੀ ਜੁੱਤੀ ਜਾਂ ਚੱਪਲਾਂ ਉਹ ਡੱਬੇ 'ਚ ਪਾ ਕੇ ਤੇ ਬੇਕਾਰ ਜੇ ਥਾਂ ਸਾਂਭੀਆਂ ਹੋਣਗੀਆਂ ਵੀ ਕੋਈ ਨਹੀਂ, ਜਦੋਂ ਬੁੜੀ ਜਾਊਗੀ ਤੇ ਉਦੋਂ ਝਾੜ ਕੇ ਇਹਦੇ ਪੈਰਾਂ 'ਚ ਪਾ ਦਿਆਂਗੇ, ਇਹਨੇ ਕਿਹੜਾ ਕਿਤੇ ਜਾਣਾ। ਹਰ ਇੱਕ ਇਨਸਾਨ ਦੇ ਮੂੰਹ ਤੇ ਉਦੋਂ ਇਹ ਗੱਲ ਹੋਇਆ ਕਰੂਗੀ। ਤੇ ਕਿਸੇ ਡੂੰਘੇ ਜਿਹੇ ਅੰਦਰ ਗਾਂਹ ਜੇ ਕਰਕੇ ਮੇਰਾ ਮੰਜਾ ਡੱਠਾ ਹੋਊਗਾ ਵੀ ਚੱਲ ਕੋਈ ਨਹੀਂ, ਇਹਨੂੰ ਕੀ ਹੈ, ਜਿੱਥੇ ਮਰਜ਼ੀ ਪਾ ਦਿਓ। ਤੇ ਟੁੱਟੇ ਭੱਜੇ ਜੱਗ ਕੌਲੇ 'ਚ ਮੇਰੇ ਸਿਰਹਾਣੇ ਪਾਣੀ ਪਿਆ ਹੋਇਆ ਕਰੂਗਾ। ਤੇ ਲੀੜੇ ਜੇ ਤਾਂ ਮੇਰੇ ਧੋਤੇ ਪਾਏ ਆ ਧੋਤੇ, ਤੇ ਜੇ ਪੁਰਾਣੇ ਪਾਏ ਆ ਪੁਰਾਣੇ, ਤੇ ਨਹੀਂ ਜਿਵੇਂ ਦੇ ਵੀ ਪਾਏ ਆ ਪਾਏ ਹੋਇਆ ਕਰਨਗੇ। ਮੈਨੂੰ ਸਭ ਤੋਂ ਜ਼ਿਆਦਾ ਜ਼ਿੰਦਗੀ 'ਚ ਇਹਨਾਂ ਗੱਲਾਂ ਤੋਂ ਡਰ ਲੱਗਦਾ। ਜਿਹੜੀ ਜਵਾਨੀ ਸੀ ਉਹ ਤਾਂ ਕੱਟ ਲਈ, ਔਖ ਕੱਟ ਲਈ ਤੇ ਸੌਖ ਕੱਟ ਲਈ, ਤੇ ਜਿਹੜਾ ਬੁਢੇਪਾ ਹੈ ਨਾ, ਇਹ ਕੱਟਣ ਤੋਂ ਬਹੁਤ ਡਰ ਲੱਗਦਾ। ਮੈਂ ਕਹਿੰਦੀ ਵੀ ਇਹੋ ਜਿਹਾ ਟਾਈਮ ਨਾ ਆਵੇ ਵੀ ਜਿਹੜਾ ਮੇਰੇ ਬੱਚੇ ਇਹ ਕਹਿਣ ਵੀ ਇਹਨੇ ਕਿਹੜਾ ਕਿਤੇ ਜਾਣਾ, ਇਹਨੇ ਕਿਹੜਾ ਕਿਤੇ ਆਉਣਾ ਹੈ, ਇਹਨੂੰ ਕਿਹੜਾ ਕੋਈ ਵਿਆਹ ਸ਼ਾਦੀ ਲੈ ਕੇ ਜਾਣਾ, ਤੇ ਮੈਨੂੰ ਇੱਕ ਥਾਂ ਪਈ ਨੂੰ ਛੱਡ ਦਿਆ ਕਰਨਗੇ ਤੇ ਮੇਰੀ ਕਿਸੇ ਨੇ ਬਾਤ ਨਹੀਂ ਪੁੱਛਿਆ ਕਰਨੀ। ਮੈਨੂੰ ਸਭ ਤੋਂ ਜ਼ਿਆਦਾ ਇਸ ਚੀਜ਼ ਤੋਂ ਡਰ ਲੱਗਦਾ, ਹੋਰ ਮੈਨੂੰ ਕਿਸੇ ਚੀਜ਼ ਤੋਂ ਡਰ ਨਹੀਂ ਲੱਗਦਾ।